ਇਹ ਹੈ ਪਿੰਡ ਵੱਲ ਜਾਣ ਦਾ ਰਸਤਾ ਔਰ ਇਹ ਕੁਛ ਇੱਦਾਂ ਦਾ ਦ੍ਰਿਸ਼ ਦਿਖਾਇਆ ਗਿਆ, ਗੇਟ ਬਣਾਇਆ ਗਿਆ ਜਾਣ ਦੇ ਲਈ। ਤੁਸੀਂ ਦੇਖ ਪਾ ਰਹੇ ਹੋ, ਬੜਾ ਖੂਬਸੂਰਤ, ਬੜਾ ਹੀ ਪੰਜਾਬੀ ਬਿਲਕੁਲ ਪੇਂਡੂ ਕਲਚਰ ਜਿਹੜਾ ਹੈ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੁਰਾਣਾ ਬਾਜ਼ਾਰ, ਝਲਕ ਦੁਕਾਨ ਦਿਖਾਈ ਗਈ ਹੈ, ਪੰਜਾਬੀ ਫੁਲਕਾਰੀ ਝਲਕ। ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਜਾਬੀ ਘਰਾਂ ਦੇ ਵਿੱਚ ਪੁਰਾਣਿਆਂ ਦੇ ਵਿੱਚ ਸਾਨੂੰ ਨਜ਼ਰ ਆਉਂਦੀ ਸੀ, ਕੁਝ ਮੂਵੀਜ਼ ਵਗੈਰਾ ਦੇ ਵਿੱਚ ਅਸੀਂ ਦੇਖਦੇ ਹਾਂ, ਕੁਛ ਇੱਦਾਂ ਦਾ ਹੀ ਕਲਚਰ ਜਿਹੜਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਅਲੱਗ-ਅਲੱਗ ਅਲੱਗ-ਅਲੱਗ ਪੋਰਸ਼ਨ ਨੇ ਔਰ ਇਸੇ ਤਰੀਕੇ ਦੇ ਨਾਲ ਲੰਬਰਦਾਰ ਦਾ ਘਰ ਦਿਖਾਇਆ ਗਿਆ ਹੈ ਔਰ ਅਸੀਂ ਇਸ ਦੇ ਵਿੱਚ ਐਂਟਰ ਕਰ ਰਹੇ ਹਾਂ, ਦੇਖ ਰਹੇ ਹਾਂ ਕਿ ਮਹਿੰਦੀ ਲਗਾਈ ਜਾ ਰਹੀ ਹੈ। ਤੇ ਸਿਆਣੇ ਬਜ਼ੁਰਗ ਆਰਾਮ ਕਰਦੇ ਦਿਖਾਏ ਗਏ ਨੇ। ਕੁਛ ਇੱਦਾਂ ਦਾ ਮੰਜ਼ਰ ਜਿਹੜਾ ਘਰ ਦਾ, ਨੰਬਰਦਾਰ ਦਾ ਘਰ ਕਿੱਦਾਂ ਦਾ ਹੁੰਦਾ ਸੀ, ਕਿੱਦਾਂ ਦੀ ਉੱਥੇ ਰੌਣਕਾਂ ਹੁੰਦੀਆਂ ਸੀ, ਕੁਛ ਉਹ ਚੀਜ਼ਾਂ ਜਿਹੜੀਆਂ ਨੇ ਇਸ ਵੀਡੀਓ ਦੇ ਵਿੱਚ, ਇਸ ਘਰ ਦੇ ਵਿੱਚ ਨਜ਼ਰ ਆ ਰਹੀਆਂ ਨੇ। ਕੁਛ ਇਸ ਤਰੀਕੇ ਦਾ ਹੀ ਮੰਜ਼ਰ ਜਿਹੜਾ ਹੈ ਦਿਖਾਇਆ ਗਿਆ ਹੈ। ਬਿਲਕੁਲ ਪੁਰਾਣਾ ਸਟਾਈਲ ਚੱਕੀ ਜਿਸ ਦੇ ਰਾਹੀਂ ਆਟਾ ਪੀਸਿਆ ਜਾਂਦਾ ਸੀ, ਇਸ ਨੂੰ ਦਿਖਾਇਆ ਗਿਆ। ਬਿਲਕੁਲ ਪੰਜਾਬੀ ਕਲਚਰ ਪੁਰਾਣੇ, ਸਪੈਸ਼ਲੀ ਬਹੁਤ ਪੁਰਾਣੇ ਜ਼ਮਾਨੇ ਦੇ ਵਿੱਚ ਪਿੰਡਾਂ ਦਾ ਜਿੱਦਾਂ ਦਾ ਮਾਹੌਲ ਹੁੰਦਾ ਸੀ, ਕਮਰੇ ਹੁੰਦੇ ਸੀ, ਘਰ ਹੁੰਦੇ ਸੀ, ਕੁਛ ਉੱਦਾਂ ਦਾ ਹੀ ਦ੍ਰਿਸ਼ ਜਿਹੜਾ ਹੈ ਦਿਖਾਇਆ ਗਿਆ ਹੈ। ਪੁਰਾਣਾ ਪੱਖਾ ਪਿਆ ਹੈ ਔਰ ਕਮਰੇ ਦੇ ਵਿੱਚ ਦੁਬੜੀ ਪਈ ਹੈ, ਮੰਜਾ ਰੱਖਿਆ ਹੋਇਆ ਹੈ। ਕੰਧ ਦੇ ਉੱਪਰ ਕਿੱਦਾਂ ਇੱਟਾਂ ਦੀ ਬਣਾਵਟ ਦਿਖਾਈ ਗਈ ਹੈ ਔਰ ਕਿੱਦਾਂ ਦਾ ਪੋਰਸ਼ਨ ਜਿਹੜਾ ਇਹ ਦਿਖਾਇਆ ਗਿਆ। ਇਹ ਓਪਨ ਕਿਚਨ ਜੋ ਕਿ ਹੁੰਦਾ ਸੀ, ਇਸਦੀ ਵੀ ਝਲਕ ਤੁਸੀਂ ਦੇਖੀ ਹੈ। ਇਹ ਵੀ ਇੱਕ ਦ੍ਰਿਸ਼ ਹੈ ਜੋ ਕਿ ਪ੍ਰੀਤਮ ਸਿੰਘ ਜੁਲਾਹਾ, ਜੁਲਾਹਿਆਂ ਦੇ ਜੋ ਕੰਮ ਹੁੰਦੇ ਸੀ, ਕੁਝ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੱਲ ਕੰਮ ਕਰਦੇ ਦਿਖਾਏ ਗਏ ਨੇ ਪੁਰਾਣੇ ਦੇ ਨਾਲ। ਮੰਜ਼ਰ ਹੈ ਬਿਲਕੁਲ ਕਿਸ ਤਰੀਕੇ ਨਾਲ ਚਲਾਇਆ ਜਾਂਦਾ ਸੀ, ਤੁਸੀਂ ਦੇਖ ਪਾ ਰਹੇ ਹੋ। ਚਰਖਾ ਵੀ ਨਜ਼ਦੀਕ ਪਿਆ ਹੈ ਔਰ ਇਸ ਤਰ੍ਹਾਂ ਮਿਹਨਤ ਕਰਕੇ ਪਹਿਲਾਂ ਕੱਪੜਾ ਤਿਆਰ ਕੀਤਾ ਜਾਂਦਾ ਸੀ ਔਰ ਕੱਤਿਆ ਜਾਂਦਾ ਸੀ ਉਹਨਾਂ ਚਰਖਿਆਂ ਦੇ ਨਾਲ। ਜੁਲਾਹਿਆਂ ਦਾ ਜੋ ਕੰਮ ਹੁੰਦਾ ਸੀ, ਕੁਛ ਇੱਦਾਂ ਦਾ ਹੀ ਮੰਜ਼ਰ ਹੈ।
ਇਹਨਾਂ ਵੱਲੋਂ ਤਿਆਰ ਕੀਤੀ ਇੱਕ ਚੱਦਰ ਜਿਹੜੀ ਹੈ, ਅਸੀਂ ਇਹ ਵੀ ਦੇਖ ਪਾ ਰਹੇ ਹਾਂ, ਕੱਤ ਕੇ ਹੱਥ ਦੇ ਨਾਲ ਤਿਆਰ ਕੀਤੀ। ਔਰ ਰਹਿਣ ਦੇ ਲਈ ਜੋ ਕਮਰਾ ਹੁੰਦਾ ਸੀ, ਕੁਝ ਉਹ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਛੋਟਾ ਜਿਹਾ ਪੋਰਸ਼ਨ ਜੋ ਕਿ ਕਿਚਨ ਦਾ ਕਹਿ ਸਕਦੇ ਹਾਂ ਅਸੀਂ, ਸਟੋਰ ਰੂਮ ਦਿਖਾਇਆ ਗਿਆ ਹੈ। ਬਹੁਤ ਖੂਬਸੂਰਤੀ ਦੇ ਨਾਲ ਥੋੜ੍ਹੀਆਂ ਥੋੜ੍ਹੀਆਂ ਜਗ੍ਹਾ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਦਿਖਾਇਆ ਗਿਆ। ਖਾਲਸਾ ਵਿਰਸਾ ਇਸ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਦੇਖ ਰਹੇ ਹਾਂ, ਇੱਥੇ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ, ਖਾਲਸਾ ਵਿਰਾਸਤ ਦੇ ਨਾਲ ਜੁੜੀ ਹੋਈਆਂ ਕੁਝ ਚੀਜ਼ਾਂ ਨਜ਼ਰ ਆਉਂਦੀਆਂ ਨੇ। ਬੜੇ ਪੁਰਾਣੇ ਜ਼ਮਾਨੇ ਦਾ ਟੀਵੀ, ਬੈਠਣ ਲਈ ਟਾਇਰਾਂ ਦੇ ਇੰਤਜ਼ਾਮ ਕਰਕੇ ਮੰਜਾ ਲਗਾਇਆ ਗਿਆ। ਕਮਰੇ ਦੀ ਬਣਾਵਟ ਕਿੱਦਾਂ ਦੀ ਕੀਤੀ ਗਈ ਹੈ। ਔਰ ਪੱਖੇ ਦਾ ਤੁਸੀਂ ਦੇਖੋ, ਜੋ ਪਹਿਲਾਂ ਪੱਖੇ ਚੱਲਦੇ ਸੀ, ਉਹੀ ਪੱਖਾ ਜਿਹੜਾ ਹੈ ਨਜ਼ਰ ਆ ਰਿਹਾ। ਔਰ ਦੂਸਰੇ ਕਮਰੇ ਦੇ ਵਿੱਚ ਕੰਮ ਕਰਨ ਦੇ ਲਈ ਮਸ਼ੀਨ ਔਰ ਆਇਰਨ ਸਟੋਰ। ਹਾਂ ਗਾਇਸ, ਇਹ ਜਿਹੜੀ ਜਗ੍ਹਾ ਹੈ ਤੁਸੀਂ ਦੇਖ ਰਹੇ ਹੋ, ਪੜ੍ਹ ਪਾ ਰਹੇ ਹੋ, ਲਾਹੌਰੀ ਪੰਜਾਬੀ ਜੁੱਤੀ। ਤੁਸੀਂ ਦੇਖ ਪੋਰਸ਼ਨ ਦਿਖਾਇਆ ਗਿਆ, ਲਾਹੌਰੀ ਸਟਾਈਲ ਦੀਆਂ ਪੰਜਾਬੀ ਜੁੱਤੀਆਂ ਨਜ਼ਰ ਆ ਰਹੀਆਂ। ਇਹ ਤੁਸੀਂ ਦੇਖ ਪਾ ਰਹੇ ਹੋ ਕਿ ਪਿੰਡਾਂ ਦੀਆਂ ਗਲੀਆਂ ਦਾ ਜਿਹੜਾ ਰਸਤਾ ਦਿਖਾਇਆ ਗਿਆ ਹੈ ਔਰ ਇੱਕ ਪੀਚੋ ਬਣਾਈ ਗਈ ਹੈ, ਜੋ ਕਿ ਪਹਿਲਾਂ ਲੜਕੀਆਂ ਖੇਡਦੀਆਂ ਸੀ ਔਰ ਲੜਕੇ ਵੀ ਖੇਡ ਲੈਂਦੇ ਸੀ, ਜੋ ਅੱਜ ਕੱਲ੍ਹ ਲਗਭਗ ਅਲੋਪ ਹੁੰਦੀ ਜਾ ਰਹੀਆਂ ਨੇ ਇਦਾਂ ਦੀਆਂ ਖੇਡਾਂ, ਜੋ ਸਾਡੀਆਂ ਲੋਕ ਖੇਡਾਂ ਸਨ। ਕੁਛ ਉਹਦਾ ਦ੍ਰਿਸ਼ ਦਿਖਾਇਆ ਗਿਆ, ਬਿਲਕੁਲ ਇੱਦਾਂ ਲੱਗਦਾ ਜਿਵੇਂ ਪੁਰਾਣੇ ਜ਼ਮਾਨੇ ਦੇ ਪਿੰਡ ਹੋਣ। ਔਰ ਤੁਸੀਂ ਦੇਖੋ, ਇਹ ਕੰਧਾਂ ਦੇ ਉੱਪਰ ਜਿਹੜੀ ਹੈ ਮਿੱਟੀ ਦੀਆਂ ਕੰਧਾਂ ਬਣਾਈਆਂ ਗਈਆਂ ਨੇ, ਲੇਪ ਜਿਹੜਾ ਹੈ ਮਿੱਟੀ ਦਾ ਕੀਤਾ ਗਿਆ ਹੈ। ਅ, ਇਸ ਨੂੰ ਖੂਬਸੂਰਤ ਦਿਖਾਉਣ ਵਾਸਤੇ, ਅਟਰੈਕਟਿਵ ਦਿਖਾਉਣ ਵਾਸਤੇ ਕੁਝ ਕਲਰਸ ਦਾ ਜਿਹੜਾ ਹੈ ਕੰਬੀਨੇਸ਼ਨ ਕੀਤਾ ਗਿਆ, ਕਲਰਸ ਭਰੇ ਗਏ ਨੇ। ਤੁਸੀਂ ਦੇਖੋ, ਜਿਵੇਂ ਪਹਿਲਾਂ ਇੱਟਾਂ ਦੀਆਂ ਹੁੰਦੀਆਂ ਸੀ, ਉਸ ਤੋਂ ਪਹਿਲਾਂ ਕੱਚੇ ਵੀ ਹੁੰਦੇ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ ਰਸਤੇ, ਗਲੀਆਂ, ਮੁਹੱਲੇ ਦਿਖਾਏ ਗਏ ਨੇ। ਅਸੀਂ ਦੇਖ ਪਾ ਰਹੇ ਹਾਂ, ਬਹੁਤ ਹੀ ਖੂਬਸੂਰਤੀ ਦੇ ਨਾਲ ਬਿਲਕੁਲ ਇਦਾਂ ਲੱਗਦਾ ਜਿਵੇਂ ਪੁਰਾਣੇ ਜ਼ਮਾਨੇ ਦੇ ਪਿੰਡਾਂ ਦੇ ਘਰ ਹੋਣ, ਬੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਹੈ ਇਹ ਕਾਫੀ ਖੂਬਸੂਰਤ ਮੰਜ਼ਰ ਜਿਹੜਾ ਹੈ ਨਜ਼ਰ ਆ ਰਿਹਾ ਸਾਨੂੰ।
ਅਸੀਂ ਇਸ ਮਹੱਲੇ ਦੇ ਵਿੱਚ ਜਾ ਕੇ ਦੇਖਦੇ ਹਾਂ ਕਿ ਇਸ ਦੇ ਅੱਗੇ ਕੀ ਦਿਖਾਇਆ ਗਿਆ ਹੈ। ਬਰਕਰਾਰ ਰਹੀਓ, ਬਣੇ ਰਹੋ ਨਾਲ।
ਪੰਜਾਬੀ ਬਾਜ਼ੀਗਰ
ਮਹੱਲੇ ਦੇ ਵਿੱਚ ਅਸੀਂ ਆ ਗਏ ਹਾਂ।
ਜਿਹੜੇ ਗੈਸਟ ਦੇ ਪੰਜਾਬੀ ਬਾਜ਼ੀਗਰ ਸਾਡੀ ਕਾਲੀ ਢੋਲ ਪੰਜਾਬੀ ਬਾਜ਼ੀਗਰ ਸੇ।
ਔਰ ਦੇਖੋ ਕਿਵੇਂ ਮਹੱਲਾ ਜਿਹੜਾ ਬਿਲਕੁਲ ਇੱਕ ਪਿੰਡ ਦਿਖਾਇਆ ਗਿਆ ਹੈ, ਮਹੱਲਾ ਦਿਖਾਇਆ ਗਿਆ ਹੈ। ਉਸ ਮਹੱਲੇ ਦੇ ਵਿੱਚ ਨਿਕਲ ਕੇ ਅਸੀਂ ਅੱਗੇ ਨਿਕਲੇ ਹਾਂ ਤੇ ਇੱਥੇ ਕੁਝ ਝੂਲੇ ਆ ਰਹੇ ਨੇ।
ਜਿਹੜੇ ਗੈਸਟ ਮੇਲਾ ਗਰਾਊਂਡ ਇੰਜੋਇਮੈਂਟ ਕਰੇਗਾ ਪੰਜਾਬੀ ਬਾਜੀ।
ਪਾਰਕ ਹੈ, ਪਾਰਕ ਦੇ ਕੁਝ ਝੂਲੇ ਲੱਗੇ ਹੋਏ ਨੇ, ਇਹਨਾਂ ਨੂੰ ਅਸੀਂ ਇੰਜੋਏ ਕਰਾਂਗੇ ਬਾਅਦ 'ਚ। ਉਸ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਇੱਕ ਮਾਰਕੀਟ ਦਿਖਾਈ ਗਈ ਹੈ, ਮਹਾਰਾਣੀ ਸੂਟ ਅਤੇ ਦੁਪੱਟਾ। ਪੁਰਾਣੇ ਜ਼ਮਾਨੇ 'ਚ ਜੋ ਭੂਣ ਚੱਲਦੇ ਸੀ, ਆਟੋ ਕਹਿੰਦੇ ਸੀ ਉਹਨਾਂ ਨੂੰ, ਉਸ ਸਮੇਂ ਦੇ ਉਹ ਨਜ਼ਰ ਆ ਰਹੇ ਨੇ। ਦੇਖੋ ਮਹੱਲਾ ਤੁਹਾਨੂੰ ਨਜ਼ਰ ਆ ਰਿਹਾ ਜਿਵੇਂ ਕਿ ਮਹੱਲਾ ਹੁੰਦਾ ਕੋਈ। ਪਿੰਡਾਂ ਦੇ ਬਾਜ਼ਾਰ, ਮੁਹੱਲੇ, ਉਹਨਾਂ ਦਾ ਦ੍ਰਿਸ਼। ਇਹ ਬਿਲਕੁਲ ਪੁਰਾਣਾ ਕਲਚਰ ਦਾ ਘਰ ਦਿਖਾਇਆ ਗਿਆ ਹੈ। ਕੁਛ ਇੱਥੇ ਫੋਟੋ ਸ਼ੂਟ ਵੀ ਹੋ ਰਿਹਾ ਹੈ। ਉਹ ਸਰਪੰਚ ਦਾ ਘਰ ਕਿੱਦਾਂ ਦਾ ਹੁੰਦਾ ਸੀ, ਕੁਛ ਉੱਦਾਂ ਦਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਰਪੰਚ ਹੁੰਦਾ ਸੀ ਪਿੰਡ ਦਾ ਉਸ ਟਾਈਮ, ਖੁੱਲ੍ਹਾ ਡੁੱਲੇ ਘਰ ਬਣਾਏ ਜਾਂਦੇ ਸੀ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ। ਅ, ਦੇਖ ਪਾ ਰਹੇ ਹੋ ਕਿ ਸਰਪੰਚ ਦੇ ਘਰ ਦੇ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅ, ਟੇਬਲ ਹੈ, ਡਾਈਨਿੰਗ ਟੇਬਲ ਉਹਨਾਂ ਦਾ, ਔਰ ਇੱਥੇ ਕੰਮ ਕਰਨ ਦੇ ਲਈ, ਕੱਤਣ ਦੇ ਲਈ ਵੀ ਅ, ਦਿਖਾਇਆ ਗਿਆ ਹੈ। ਪੁਰਾਣੇ ਜ਼ਮਾਨੇ ਦੀ ਜੋ ਅਲਮਾਰੀ ਹੁੰਦੀ ਸੀ ਉਹਨਾਂ ਦੀ, ਉਹ ਕੁਛ ਉਹਨਾਂ ਦਾ ਅ, ਖੁੱਲ੍ਹੀ ਪਾ ਕੇ ਦਿਖਾ ਰਿਹਾ ਤੁਹਾਨੂੰ, ਬਿਲਕੁਲ ਲੱਕੜ ਦਾ ਬਣਿਆ ਹੋਇਆ। ਅ, ਅਸੀਂ ਦੇਖ ਪਾ ਰਹੇ ਹਾਂ ਕਿ ਇੱਕ ਚਰਖਾ ਕੱਤਦਾ ਦਿਖਾਇਆ ਜਾ ਰਿਹਾ। ਅਸੀਂ ਥੋੜ੍ਹਾ ਜਿਹਾ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕੀ ਕਰ ਰਹੇ ਨੇ। ਅ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਮੁਟਿਆਰਾਂ ਘਰਾਂ ਦੇ ਵਿੱਚ ਔਰਤਾਂ ਚਰਖਾ ਕੱਤਦੀਆਂ ਸੀ, ਤਾਂ ਕੁਛ ਉੱਦਾਂ ਦਾ ਮੰਜ਼ਰ ਹੈ। ਅ, ਦਿਖਾਓਗੇ ਮੈਮ ਤੁਸੀਂ ਥੋੜ੍ਹਾ?
ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਬਣਾ ਕੇ ਜਿਹੜਾ ਇਹ ਲੂੰ ਨੂੰ ਖਿੱਚਿਆ ਜਾ ਰਿਹਾ ਹੈ, ਇੱਕ ਸ- ਤਰਤੀਬ ਦੇ ਨਾਲ ਖਿੱਚ ਕੇ ਅ, ਦੂਸਰੇ ਹੱਥ ਦੇ ਨਾਲ ਉਸ ਨੂੰ ਕੱਤਿਆ ਜਾ ਰਿਹਾ ਹੈ, ਤੋ ਧਾਗਾ ਬਣ ਰਿਹਾ ਹੈ ਬਹੁਤ ਖੂਬਸੂਰਤੀ ਦੇ ਨਾਲ। ਅਸੀਂ ਦੇਖ ਰਹੇ ਹਾਂ ਕਿ ਸਾਡੇ ਇਤਿਹਾਸ ਦੇ ਵਿੱਚ, ਪੁਰਾਣੇ ਜ਼ਮਾਨੇ ਦੇ ਵਿੱਚ ਸਾਡੀਆਂ ਔਰਤਾਂ ਜਿਹੜੀਆਂ ਨੇ ਘਰਾਂ ਦੇ ਵਿੱਚ ਕਿੱਦਾਂ ਦੇ ਕੰਮ ਕਰਦੀਆਂ ਸੀ। ਕੁਛ ਇੱਦਾਂ ਦਾ ਹੀ ਮੰਜ਼ਰ ਹੈ ਨਜ਼ਰ ਆ ਰਿਹਾ। ਇੱਕ ਬੜਾ ਸਿੰਘਾਸਨ ਟਾਈਪ ਦਿਖਾਇਆ ਗਿਆ ਹੈ ਕਿ ਸਰਪੰਚ ਦਾ ਰੁਤਬਾ ਜਿਹੜਾ ਹੈ ਬਹੁਤ ਵੱਡਾ ਹੁੰਦਾ ਸੀ ਪਿੰਡ ਦੇ ਵਿੱਚ, ਤੇ ਕੁਛ ਇੱਦਾਂ ਦੀ ਹੀ ਕੁਰਸੀ ਜਿਹੜੀ ਆ ਉਹਨਾਂ ਦਾ ਸਿੰਘਾਸਨ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਇੱਧਰ ਜਾਨਵਰ ਰੱਖਣ ਦੀ ਜਗ੍ਹਾ, ਕਿਚਨ ਦਿਖਾਇਆ ਗਿਆ ਹੈ। ਆ ਇੱਥੇ ਤੁਰਦੇ ਹੋਏ, ਚੱਲਦੇ ਹੋਏ ਨਜ਼ਰ ਇੱਦਾਂ ਲੱਗ ਰਿਹਾ ਕਿ ਵਾ- ਵਾਕਈ ਤੁਸੀਂ ਕਿਸੇ ਪੁਰਾਤਨ ਪਿੰਡ ਦੀ ਜਾਂ ਸੈਰ ਕਰ ਰਹੇ ਹੋ, ਪਿੰਡ ਦੇ ਵਿੱਚ ਜਾ ਰਹੇ ਹੋ। ਔਰ ਕੁਝ ਗੇਮਸ ਵੀ ਹੈ, ਕੁਝ ਚੀਜ਼ਾਂ ਹੋਰ ਵੀ ਜਿਹੜੀਆਂ ਨੇ ਇੱਥੇ ਸ਼ਾਮਲ ਕੀਤੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਸ਼ਗਨ ਐਮਪੋਰੀਅਮ, ਕੁਝ ਮਾਰਕੀਟ ਜਿਹੜੀ ਹੈ ਡਿਜ਼ਾਈਨ ਕੀਤੀ ਗਈ ਹੈ, ਸਜਾਈ ਗਈ ਹੈ। ਖੂਬਸੂਰਤ ਹੈ, ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇਸ ਚੀਜ਼ ਨੂੰ ਦਿਖਾਇਆ ਗਿਆ।
ਕਿਉਂ ਖੜੀ, ਜਗਤ ਉੱਲੇ ਉੱਲੇ ਕਿਉਂ ਖੜੀ? ਮੈਂ ਤਾਂ ਖੜੀ ਸੀ ਬਾਬਲ ਜੀ ਦੇ ਪਾਸ, ਬਾਬਲ ਜੀ ਦੇ ਪਾਸ, ਬਾਬਲ ਵਾਲੇ ਲੋਰੀਏ ਧੀਏ ਵੇ ਮੋਤੀਆਂ ਵਾਲੇ
ਕੁਛ ਅੰਦਰੂਨੀ ਮੰਜ਼ਰ ਹੈ। ਮੁਫਤ ਮਹਿੰਦੀ ਲਗਵਾਓ ਦਾ ਇੰਤਜ਼ਾਮ ਵੀ ਕੀਤਾ ਗਿਆ, ਮਹਿੰਦੀ ਲਗਵਾ ਸਕਦੇ ਹੋ ਤੁਸੀਂ। ਮੈਂ ਕਮਰਿਆਂ ਦੀ ਬਣਾਵਟ ਦੇਖ ਰਿਹਾ, ਅਲਮਾਰੀਆਂ ਦਾ ਸੈਟਅਪ, ਸਮਾਨ ਰੱਖਣ ਦੀਆਂ ਥਾਵਾਂ, ਜਗ੍ਹਾ ਤੁਹਾਨੂੰ ਨਜ਼ਰ ਆ ਰਹੀਆਂ ਨੇ ਬਹੁਤ ਖੂਬਸੂਰਤੀ ਦੇ ਨਾਲ। ਅ, ਇੱਕ ਥਾਣੇ ਦਾ, ਜੇਲ੍ਹ ਦਾ ਮੰਜ਼ਰ ਦਿਖਾਇਆ ਗਿਆ ਹੈ, ਸਾਡੇ ਪਿੰਡ ਦਾ ਥਾਣਾ, ਔਰ ਕਿਸੇ ਕੈਦੀ ਨੂੰ ਜਕੜਿਆ ਹੋਇਆ ਦਿਖਾਇਆ ਗਿਆ ਹੈ। ਇਸ ਦੇ ਨਾਲ ਜਿੱਦਾਂ ਦਾ ਹੀ ਮੰਜ਼ਰ ਜਿਹੜਾ ਹੈ ਤੁਸੀਂ ਦੇਖ ਪਾ ਰਹੇ ਹੋ, ਬੜਾ ਖੂਬਸੂਰਤ ਤਰੀਕੇ ਦੇ ਨਾਲ ਇਸ ਨੂੰ ਬਣਾਇਆ ਗਿਆ ਹੈ, ਡਿਜ਼ਾਈਨ ਕੀਤਾ ਗਿਆ ਹੈ।